ਕੋਲੇ ਚੱਲਦੇ, ਉਹਦਾ ਪਤਾ ਲੈਣੇ ਕਿਵੇਂ ਠੀਕ ਆ ਹੁਣ ਅੱਗੇ ਨਾਲੋਂ। ਅਰੇ ਯਾਰ ਮਾਤਾ ਬਿਮਾਰ ਆ ਵਿਚਾਰੀ ਯਾਰ, ਮਾਤਾ ਦਾ ਪਤਾ ਲੈ ਆਵਾਂਗੇ। ਘਰੇ ਹੀ ਆ ਲੱਗਦਾ ਹੈ ਤਾਂ ਘਰੇ ਹੀ ਆ। ਪੁੱਛਦੇ ਕਿਵੇਂ ਮਾਤਾ ਠੀਕ ਆ? ਸਹੀ ਆ ਮਾਤਾ ਵੀ, ਪੁੱਛਦੇ ਵਿਚਾਰੀ ਨੂੰ ਕੀ ਗੱਲ ਆ, ਇਹ ਆ ਕਿਤੇ ਢਿੱਲੀ ਹੋਈ।
ਠੀਕ ਹੈ।
ਕਿਵੇਂ ਮਾਤਾ ਠੀਕ ਆ ਹੁਣ? ਹੋਰ ਮਾਤਾ ਕਿਵੇਂ ਆ? ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ ਬਸ।
ਹੈ ਤੂੰ ਤਾਂ ਕਿਤੇ ਬਿਮਾਰ ਨਹੀਂ ਹੋਈ ਸੀ?
ਬਿਮਾਰ ਕਰ ਦਿੰਦੇ ਆ ਲਾਦਾ।
ਬਾਈ ਕਿੱਧਰ ਗਿਆ?
ਬਾਈ ਪਤਾ ਨੀ ਇੱਧਰ ਕਿਸੇ ਕੋਲ ਗਿਆ ਹੋਣਾ ਕਿਤੇ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਉਹ ਪੈਲੀ ਵੇਚਤੀ ਦੂਜੇ ਨੇ।
ਫੇਰ ਹੁਣ?
ਫੇਰ ਹਣ ਕੀ ਬਸ ਬਿਮਾਰ ਹੀ ਹੋਣਾ ਹੁਣ, ਪੱਲੇ ਹੀ ਨੀ ਕੁਛ ਛੱਡਿਆ।
ਬਾਈ ਕਿੱਧਰ ਗਿਆ ਹੁਣ? ਆਇਆ ਨੀ ਘਰੇ?
ਬਾਈ ਗਿਆ ਕਿਤੇ ਕੰਮ ਧੰਦੇ ਗਿਆ।
ਕਿੱਡੀ ਮਾੜੀ ਗੱਲ ਕੀਤੀ ਉਹਨੇ।
ਮਾੜੀ ਆਂਦੀ ਮਾੜੀ।
ਆਹੋ, ਮੈਂ ਤਾਂ ਸੁਣਿਆ ਉਹ ਕਹਿੰਦਾ ਮਾਤਾ ਬਿਮਾਰ ਆ, ਪਤਾ ਨੀ ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀਗਾ ਵੀ ਆਹ ਕੰਮ ਕਰਤਾ ਉਹਨੇ ਦੂਜੇ ਨੇ।
ਬਸ ਪੈਲੀ ਵੇਚਤੀ ਆ, ਬਿਮਾਰ ਹੀ ਹੋਣਾ। ਇਹ ਹਾਂ।
ਹੋਰ ਬਾਬਾ ਕਿਵੇਂ ਠੀਕ ਆ ਤੂੰ?
ਠੀਕ ਹੈ। ਹਾਂ, ਠੀਕ ਹੈ।
ਉਹਨੇ ਯਾਰ ਬੜਾ ਮਾੜਾ ਕੰਮ ਕੀਤਾ ਮੇਰਾ ਨਾ।
ਸਹੀ ਹੈ।
ਜਾ ਯਾਰ, ਬਾਈ ਵੀ ਹੁਣ ਤਾਂ ਵਿਚਾਰਾ ਬਾਹਰ ਤੁਰਿਆ ਫਿਰਦਾ ਹੋਣਾ, ਇਹ ਕੰਮ ਲਾ ਮਾਰਾ।
ਕਹਿੰਦੇ ਆਏ ਮੈਂ ਮਾਮੇ ਦੇ ਕੌਣ ਸੁਣਦਾ, ਕੋਈ ਨੀ ਸੁਣਦਾ ਮਾਤਾ ਦੀ।
ਹੋਰ ਘਰੇ ਸੀ ਅੱਜ ਫਿਰ?
ਠੀਕ ਹੈ। ਅੱਜ ਘਰੇ ਹੀ ਹੈ।
ਉਹ ਮੈਨੂੰ ਤਾਂ ਮਾਤਾ ਦਾ ਪਤਾ ਲੱਗਿਆ ਯਾਰ, ਨਹੀਂ ਮਾਤਾ ਬਿਮਾਰ ਆ, ਮੈਨੂੰ ਆਹ ਪਤਾ ਨਹੀਂ ਸੀਗਾ ਵੀ ਦੂਜੇ ਨੇ ਦੂਜੇ ਨੇ ਆਹ ਕੰਮ ਕਰਤਾ।
ਢਿੱਲੀ ਢਿੱਲੀ ਹੋ ਗਈ ਤਾਂ ਹੀ ਘਰੇ ਹੈ।
ਜਾ ਯਾਰ।
ਨਹੀਂ ਨਹੀਂ।
ਬਾਈ ਵਿਚਾਰਾ, ਕੀ ਹਾਲ ਆ ਬਾਈ?
ਕਿਵੇਂ ਅਮਰਜੀਤ?
ਕਿੱਥੋਂ ਆ ਬਾਈ?
ਮੈਂ ਗਿਆ ਸੀਗਾ ਯਾਰ ਇੱਥੇ। ਹੋਰ ਕਿਵੇਂ, ਠੀਕ ਹੈ?
ਠੀਕ ਆ, ਵਧੀਆ।
ਕਾਇਮ ਆ?
ਮੈਨੂੰ ਤਾਂ ਯਾਰ ਇਹਨੇ ਦੂਜੇ ਦੱਸਿਆ ਸੀਗਾ ਇਹ ਕਹਿੰਦਾ ਕਿ ਮਾਤਾ ਬਿਮਾਰ ਹੋ ਗਈ।
ਮਾਂ ਤਾਂ ਯਾਰ ਬਿਮਾਰ ਹੋ ਗਈ ਯਾਰ, ਲੈ ਕੇ ਆਂਦੀ ਆ ਦਵਾਈ, ਹੁਣੀ ਦਵਾ ਕੇ ਲਿਆਇਆ, ਟੀਕਾ ਟੂਕਾ ਲਵਾ ਕੇ ਲਿਆਂਦਾ।
ਠੀਕ ਆ।
ਮੈਂ ਗਿਆ ਸੀਗਾ ਯਾਰ ਕਿਸੇ ਕੋਲੇ, ਬੰਦੇ ਕੋਲੇ ਕੰਮ ਗਿਆ ਸੀਗਾ।
ਹਾਂ। ਅੱਛਾ।
ਤੇ ਉਹਨੇ ਪੈਲੀ ਵੇਚਤੀ ਨਾ ਸ਼ੋਰ ਜਿਹਨੇ ਸਾਰੀ।
ਯਾਰ ਮਾੜੀ ਕਿੱਡੀ ਗੱਲ ਕੀਤੀ ਉਹਨੇ ਯਾਰ, ਉਹ ਨੀ ਸੋਚਿਆ ਨੇ, ਵੇਖ ਲਾ।
ਹੋਰ ਯਾਰ। ਮੈਂ ਤਾਂ ਨਿਆਣਾ ਕਰਕੇ ਚੱਲ ਛੋਟਾ ਕਰਕੇ ਨਹੀਂ ਕੁਛ ਕਹਿੰਦਾ ਸੀ, ਬਾਪੂ ਨਹੀਂ ਕੁਛ ਕਹਿੰਦਾ ਸੀਗਾ।
ਹੂੰ।
ਤੇ ਬੀਬੀ ਵਿਚਾਰੀ ਬੋਲਦੀ ਰਹਿੰਦੀ ਸੀ, ਕਹਿੰਦੀ ਸੀ ਕਿ ਮਾੜਾ ਮੋਟਾ।
ਇਹ ਵੀ ਨੀ ਸੁਣਦਾ ਹੈਗਾ।
ਬਸ ਫਿਰ ਐ ਚਾਂਬਲਾ ਹੀ ਬਾਹਲਾ ਯਾਰ, ਕੀ ਕਰੀਏ ਦੱਸ ਹੁਣ ਕਿੱਧਰ ਨੂੰ ਜਾਈਏ?
ਆਪਦੀ ਮਰਜ਼ੀ ਕੀਤੀ, ਵੇਖ ਲਾ।
ਇਹਨੇ ਵੀ ਕਿਤੇ ਨਹੀਂ ਕੁਛ ਕਿਹਾ ਸੀਗਾ ਵੀ ਚੱਲ ਛੋਟਾ ਹੈ ਬਈ। ਹੁਣ ਕਿਸੇ ਨੂੰ ਨੀ ਕੁਛ, ਮੈਨੂੰ ਨੀ ਵਿਚਾਰੇ ਨੇ ਕੁਛ ਕਿਤੇ ਕਿਹਾ ਗਾ।
ਤਾਂ ਹੀ ਗੱਲ ਨੀ ਸੋਚੀ ਉਹਨੇ। ਹੂੰ।
ਆ ਚੁੱਪ ਕਰਕੇ ਵਿਚਾਰਾ ਆਪਦਾ ਮਾੜਾ ਮੋਟਾ ਜਿਹੜਾ ਹੁੰਦਾ, ਜਿੰਨਾ ਕੁ ਪਸ਼ੂ ਡੰਗਰ ਸੰਭਾਲੀ ਜਾਂਦਾ।
ਉਹ ਯਾਰ ਮਾਤਾ ਤਾਂ ਕਿਤੇ ਬਿਮਾਰ ਨਹੀਂ ਹੋਈ ਸੀ ਯਾਰ।
ਹੋਰ ਆਹੀ ਤਾਂ ਗੱਲ, ਉਹੀ ਤਾਂ ਗੱਲ ਆ, ਜਦੋਂ ਏਡੇ ਏਡੇ ਦੁੱਖ ਲੱਗ ਜਾਣ ਫਿਰ ਕੀ ਕਰਨ ਮਾਂ
ਹੋਰ ਯਾਰ।
ਹੈਂ, ਕਿੱਡਾ ਭੈੜਾ ਕੰਮ ਕੀਤਾ ਉਹ ਬੰਦੇ ਨੇ।
ਜਾ ਯਾਰ, ਮਾੜੀ ਗੱਲ ਕਰਤੀ ਉਹਨੇ।
ਹੁਣ ਆਪਾਂ ਨਾ ਕੋਈ ਹੱਲ ਕਰਕੇ ਯਾਰ ਉਹਦਾ ਤਾਂ ਦਾ
ਹੁਣ ਆਪ ਕਿੱਧਰ ਗਿਆ ਹੁਣ ਉਹ?
ਆਪ ਪਤਾ ਹੀ ਨਹੀਂਗਾ।
ਉਹਨੂੰ
ਆਉਂਦਾ ਘਰੇ ਤੇ ਮੁੜ ਜਾਂਦਾ ਬਸ।
ਕੋਈ ਨੀ, ਬੰਦੇ ਚਾਰ ਇਕੱਠੇ ਕਰੋ, ਹੱਲ ਤਾਂ ਕੱਢਣਾ ਹੀ ਪੈਣਾ ਕੋਈ।
ਹੋਰ ਮੇਰੇ ਤਾਂ ਮੱਥੇ ਨਹੀਂ ਲੱਗਿਆ ਗਾਣੇ, ਮੈਂ ਬਣਾਉਂਦਾ ਉਹਨੂੰ ਬੰਦਾ।
ਹਾਂ।
ਐਂ ਥੋੜੀ ਹੁੰਦੀ ਆ ਗੱਲ ਵੀ ਪੁੱਛਿਆ ਨਹੀਂ ਦੱਸਿਆ ਨਹੀਂਗਾ। ਮੈਂ ਕਾਕੇ ਨਾਲ ਵੀ ਗੱਲ ਕੀਤੀ ਸੀ, ਮੈਂ ਖੇਤ ਜਾਂਦਾ ਰਿਹਾ ਸੀਗਾ।
ਹਾਂ।
ਲੰਬਰਦਾਰਾਂ ਨੂੰ ਦੇ ਦੀ ਪੈਲੀ ਇਹਨੇ।
ਠੀਕ ਆ।
ਉਹ ਮੈਨੂੰ ਕਹਿੰਦਾ ਚੱਲ ਕੋਈ ਨੀ ਵੀ ਆਪਾਂ ਕਰ ਲਾਂਗੇ ਹਿਸਾਬ ਕਿਤਾਬ ਚ।
ਹਾਂ।
ਮੈਂ ਕਿਹਾ ਵੀ ਮਾੜੀ ਗੱਲ ਆ ਤੁਹਾਡੀ ਵੀ ਮਾੜੀ ਗੱਲ। ਉਹ ਕਹਿੰਦਾ ਬਈ ਯਾਰ, ਕਹਿੰਦਾ ਜੇ ਕੋਈ ਹੋਰ ਕਿਸੇ ਨੂੰ ਦੇ ਜਾਂਦਾ ਫਿਰ ਔਖਾ ਹੋ ਜਾਣਾ।
ਹਾਂ, ਮੁੜ ਕੇ ਕਿਹਨੇ ਮੋੜਨੀ ਸੀ, ਚੱਲ ਆਪਦੇ ਬੰਦੇ ਕਰਕੇ ਚੱਲ।
ਚੱਲ ਆ ਪਿੰਡ ਦੀ ਗੱਲਬਾਤ ਆ, ਚੱਲ ਪਿੰਡ ਦਾ ਬੰਦਾ ਤਾਂ ਸਮਝ ਲੈਂਦਾ।
ਹਾਂ, ਵੀ ਚੱਲ ਐਵੇਂ ਘਰੇ ਲੜਾਈ ਨਾ ਵਧੂਗੀ, ਇਹਨਾਂ ਦੀ ਘਰ ਦੀ ਗੱਲ ਆ।
ਹਾਂ। ਤੇ ਹੋਰ ਯਾਰ ਉਹਨੇ ਤਾਂ ਉਹੀ ਕੰਮ ਕਰ, ਪੈਸੇ ਤਾਂ ਪਤਾ ਨਹੀਂ ਲਿਆਇਆ ਹੋਣਾ, ਫਿਰ ਉਹਨੇ ਤਾਂ ਅਗਲੇ ਨੇ ਦੇ ਦੇ।
ਪੈਸੇ ਦੇ ਲਈ ਸਾਰੇ ਲਿਆ।
ਐ ਲੈ ਆਉਣਾ ਫਿਰ ਮੇਰੇ ਹੁਣ।
ਹਾਂ, ਆਇਆ ਬਾਪੂ ਦਾ, ਬਾਪੂ ਨੂੰ ਵੀ ਹੁਣ ਪਤਾ ਲੱਗ ਗਿਆ। ਕੁਛ ਕਹਿੰਦਾ ਬੋਲਦਾ ਨੀ।
ਤੁਹਾਨੂੰ ਦੱਸਿਆ ਨੀ ਕਿੰਨੇ ਕਿੰਨੇ ਲਏ?
ਮੈਨੂੰ ਤਾਂ ਮ- ਮੱਥੇ ਨਹੀਂ ਲੱਗਿਆ ਮੇਰੇ ਤਾਂ।
ਹੈ ਮੇਰਾ ਆਏ ਨੀ ਘਰੇ?
ਘਰੇ ਨਹੀਂ ਆਇਆ, ਸਾਨੂੰ ਕਿਹੜਾ ਭੇਤ ਦਿੰਦਾ ਵਾ, ਇਹਨੂੰ ਕਿਹੜਾ ਭੇਤ ਦਿੱਤਾ।
ਆਉਂਦਾ ਗੇੜਾ ਕੱਢਦਾ ਮੁੜ ਜਾਂਦਾ ਬਸ।
ਹੂੰ।
ਯਾਰ ਫਿਰ ਕਰਨਾ ਹੀ ਪੈਣਾ ਹੱਲ ਕੋਈ।
ਹੁਣ ਜਾ ਕੇ ਉਹਨਾਂ ਦੇ ਕੋਲੇ ਫਿਰ।
ਕਿਸੇ ਕੋਲੇ ਮੈਂ ਜਾਣਾ ਹੈ।
ਹਾਂ।
ਬਾਪੂ ਫਿਰ ਕਿਵੇਂ ਕਰਕੇ ਹੁਣ ਆਪਾਂ
ਰਾਤ ਕੋਈ ਮਿਲੇਗਾ ਕੋਈ ਪੰਚਾਇਤ ਕੋਈ ਇਤਨਾ ਕੋਈ ਮਿਲਾਂਗੇ ਬੰਦੇ ਪਾ ਕੇ ਵਿੱਚ।
ਹੈ? ਹੋਰ ਉਹੀ ਤਾਂ ਗੱਲ ਆ, ਜੇ ਹੁਣ ਆਪਾਂ ਲੜਦੇ ਹੈ।
ਲੜੋ ਨਾ, ਲੜੋ ਨਾ।
ਆਹੋ ਗੱਲ ਤਾਂ ਲੜਨਾ ਤਾਂ ਆਪਾਂ ਕਾਹਨੂੰ ਲੜਨਾ ਹੁੰਦਾ ਤਾਂ ਮੈਂ ਉੱਤੇ ਹੀ ਲੜ ਪੈਣਾ ਸੀਗਾ ਉਹਦੇ ਨਾਲ।
ਆ ਲੜੋ ਨਾ ਤੇ ਨਿਬੇੜਾਂਗੇ ਬਹਿ ਕੇ।
ਹਾਂ ਚੱਲ ਫਿਰ ਕੋਈ ਨੀ, ਮੈਂ ਜਾਣਾ ਕਿਸੇ ਬੰਦੇ ਨੂੰ ਮਿਲਦਾ ਕਿਸੇ ਬੰਦੇ ਨੂੰ, ਠੀਕ ਆ।
ਬੰਦੇ ਚਾਰ ਇਕੱਠੇ ਕਰਾਂਗੇ।
ਹੋਰ ਮੈਂ ਜਾ ਕੇ ਆਉਣਾ ਬਾਹਰ, ਮਿਲ ਗਿਆ ਤਾਂ ਮੈਂ ਬਣਾਉਣਾ ਉਹਨੂੰ ਬੰਦਾ ਨੂੰ।
ਜਾਂ ਕੋਈ ਲੜੋ ਰੋ ਨਾ।
ਲੜਨਾ ਤਾਂ ਮੈਂ ਕਾਹਦਾ ਬਾਬਾ,
ਜੇ ਮੈਂ ਵੀ ਪਹਿਲਾਂ ਲੜ ਪਿਆ ਐਵੇਂ ਲੜਿਓ ਨਾ ਕਹਿਣਾ।
ਪਰ ਗੁੱਸਾ ਤਾਂ ਆਉਂਦਾ ਹੀ
ਨਹੀਂ ਲੜਦਾ।
ਆਹੋ।
ਆ,
ਗੁੱਸਾ ਤਾਂ ਫਿਰ ਆਉਂਦਾ ਹੀ ਆ ਯਾਰ, ਹੁਣ ਮਸਾਂ ਤਾਂ ਇਹਨਾਂ ਦਾ ਮਿਹਨਤ ਕਰਕੇ ਬਣਾਈ ਸੀਗੀ, ਇਹਨਾਂ ਦਾ ਮਿਹਨਤ ਕਰਕੇ ਬਣਾਈ ਸੀਗੀ ਤੇ ਉਹਨੇ ਦਫਾ ਪੱਟਦੀ ਫੜ ਕੇ।
ਗੁੱਸਾ ਤਾਂ ਆਉਂਦਾ ਹੀ ਆ, ਪੱਲੇ ਨੀ ਕੁਛ ਲਿਆ।
ਬੰਦਾ ਚਾਰ ਪੰਜ ਬੰਦੇ ਇਕੱਠੇ ਕਰੋ ਤੇ ਉਹਦਾ ਬਹਿ ਕੇ ਨਿਬੇੜਾਂਗੇ ਇਹਨਾਂ ਨੂੰ।
ਚੱਲ ਕੋਈ ਨੀ ਫਿਰ ਬਾਬਾ ਆਪਾਂ ਚਾਚਾ ਕਰਦੇ ਪਾਪਾ ਗੱਲ ਮੈਂ ਹੈ।
ਉਹਨੂੰ ਸੀਰੇ ਨੂੰ ਵੀ ਕਹਾਂਗੇ ਆਪਾਂ, ਚੱਲ ਕੋਈ ਨੀ, ਸੀਰੇ ਨੂੰ ਕਵਾਂਗੇ।
ਆਹੋ
ਆਹੋ ਵੀ ਸਿਆਣਾ ਬੰਦਾ।
ਚੱਲ ਕੋਈ ਨੀ,
ਸਿਆਣੇ ਸਿਆਣੇ ਬੰਦੇ ਇਕੱਠੇ ਕਰੋ, ਗੁੱਸਾ ਤਾਂ ਹੈਗਾ ਹੀ ਆ, ਲੜਨ ਬੋਲਣ ਤੋਂ ਬਚੋ।
ਬਸ ਠੀਕ, ਕੋਈ ਨੀ, ਕੋਈ ਗੁੱਸਾ ਤਾਂ ਆਉਂਦਾ ਹੀ ਆ।
ਹੋਰ ਫਿਰ ਬਈ ਕੀ ਹਾਲ ਚਾਲ ਆ?
ਠੀਕ ਆ ਯਾਰ, ਉਹ ਤੁਰਿਆ ਹੁੰਦਾ ਉਹ ਵੀ। ਹੈਂ,
ਉਹ ਤਾਂ ਤੁਹਾਡੇ ਵਾਲਾ ਨੀ ਯਾਰ, ਉਹੀ ਵੱਡਾ ਟਮਾਟਰ ਉਹ ਵੀ ਜਿਹਨੂੰ ਤੂੰ ਸੁਣਾਈ ਸੀ।
ਉਹੋ ਹੀ ਆ ਯਾਰ, ਉਹੀ ਆ ਯਾਰ। ਹਾਂ, ਫਿਰ ਪੰਗਾ ਪੈ ਜਾਣਾ ਯਾਰ। ਮੈਂ ਕਿਤੇ ਬੁਲਾਇਆ ਨੀ ਆ ਤੇ ਹੁਣ ਉਹਨੇ ਮੈਨੂੰ ਕੋ ਕਹਿਣਾ ਤੇ ਉੱਤੇ ਪੰਗਾ ਪੈ ਜਾਣਾ ਫਿਰ ਤੋਂ।
ਚੱਲ ਕੋਈ ਨੀ ਫਿਰ।
ਆ ਕਹਿ ਵਾ ਸਿੱਧ, ਹੋਰ ਸੁਣਾ ਕੀ ਹਾਲ ਆ, ਕੀ ਬਣਦਾ ਹੈਗਾ?
ਠੀਕ ਹੈ। ਠੀਕ ਹੈ। ਠੀਕ ਆ, ਠੀਕ ਆ ਬਈ, ਵਧੀਆ।
ਹਾਂ, ਹੋਰ ਘਰ ਪਰਿਵਾਰ ਸਭ ਠੀਕ ਆ? ਚਲੋ ਵਧੀਆ, ਠੀਕ ਠਾਕ। ਹਾਂ ਯਾਰ।
ਕਹਿੰਦੇ ਆ।
ਹਾਂ ਹਾਂ ਬਈ, ਕਿਵੇਂ ਆ, ਕਿੱਧਰੋਂ ਆਇਆ ਸੀ?
ਜਿੱਦਾਂ ਮਰਜ਼ੀ ਆਇਆ, ਤੂੰ ਕੀ ਲੈਣਾ?
ਯਾਰ ਬੋਲਦਾ ਕਿਵੇਂ ਆ, ਕਮਾਲ ਆ ਤੇਰੀ ਵਾਲੀ ਯਾਰ, ਐ ਬੋਲੀਦਾ ਹੁੰਦਾ ਕਿਤੇ? ਮੈਂ ਤੈਨੂੰ ਇੱਜ਼ਤ ਨਾਲ ਬੁਲਾਉਣਾ ਯਾਰ।
ਹੋਰ ਕਿਹੜਾ ਬੋਲਾਂ?
ਨਹੀਂ ਫਿਰ ਐ ਥੋੜੀ ਹੁੰਦੀ ਆ ਗੱਲ ਕੋਈ ਯਾਰ, ਤੂੰ ਤਾਂ ਸਰੀ ਚੜਦਾ ਫਿਰਿਆ ਹੁਣ।
ਤੇ ਚੱਲ
ਸਾਰੀ ਤਾਂ ਸਾਰੀ ਪੈਲੀ ਵੇਚ ਕੇ ਅੱਗ ਲਾਤੀ ਆ ਤੂੰ।
ਤੇ ਲਾਉਣਾ ਜਾਂ ਜੇ
ਹਾਂ, ਐਵੇਂ ਤੂੰ ਔਖਾ ਹੁੰਦਾ ਰਹਿਣਾ।
ਇਹ ਲੜਦਾ ਰਹਿਣਾ ਟੁੱਟ ਟੁੱਟ ਕਰਕੇ।
ਐ ਨਹੀਂ ਹੁੰਦਾ ਗਾ।
ਬੋਲ ਤਾਂ ਕਰੋ।
ਹਾਂ।
ਓਏ ਆ ਕਿਵੇਂ ਲੜੀ ਜਾਂਦੇ ਆ?
ਇੱਥੋਂ ਬੰਦ।
ਬਈ ਤੂੰ ਐਵੇਂ ਲਾ ਔਖਾ ਜਿਹਾ ਹੋਈ ਜਾਂਦਾ, ਲੜਨ ਵਾਲੀਆਂ ਗੱਲਾਂ ਕਰਦਾ ਤੂੰ।
ਯਾਰ ਲੜਨਾ ਹੀ ਆ ਪਰ ਹੋਰ ਮੈਂ ਕੀ ਕਰਾਂ ਤੇਰੇ ਨਾਲ ਦੱਸ।
ਨਾ ਦੱਸ ਫਿਰ ਐਵੇਂ ਕੋਈ ਗੱਲ ਆ, ਕੋਈ ਚੰਗੀ ਗੱਲ ਆ ਤੇਰੀ ਹੈ?
ਏ ਛੱਡ ਪਰੇ।
ਦੱਸ ਦੇ। ਉਹ ਲੜ ਪਏ, ਲੜ ਪਏ।
ਇਹ ਤੂੰ ਛੜਾ
ਮੈਂ ਤਾਂ ਐਵੇਂ ਯਾਰ ਤੂੰ ਛੱਡੋ।
ਹਟ ਜਾ
ਨਹੀਂ ਲੜਨਾ, ਐਵੇਂ ਔਖਾ ਹੁੰਦਾ ਯਾਰ। ਨਹੀਂ ਛੱਡੀ ਨਾ ਮੈਨੂੰ ਬਾਈ ਯਾਰ, ਤੂੰ ਹੁਣ ਕਰਾ
ਸਾਡੇ ਯਾਰ।